ਜਦੋਂ ਗੁਰੂ ਨਾਨਕ ਜੀ ਬਗਦਾਦ ਵਿੱਚ ਗਏ, ਉੱਥੇ ਇੱਕ ਦਸਤਗੀਰ, ਜਿਵੇਂ ਸਾਡੇ ਵਿੱਚ ਕਹਿੰਦੇ ਨੇ ਗਿਆਨੀ ਜੀ, ਅਮਕਾ ਸਾਧੂ ਸੰਤ ਫਲਾਣਾ, ਇਹਨਾਂ ਵਿੱਚ ਵੀ ਨੇ ਗੌਸ ਪਾਕ ਹੈ, ਦਸਤਗੀਰ ਹੈ, ਇਹਨਾਂ ਵਿੱਚ ਵੀ ਲਹਿਦਾ ਲਹਿਦਾ ਨਾਂ ਹੁੰਦੇ ਨੇ। ਇਹ ਵੀ ਇੱਕ ਡਿਗਰੀ ਹੁੰਦੀ ਹੈ। ਦਸਤ ਨਾ ਹੱਥ ਦਾ ਹੈ। ਤੇ ਉਹ ਦਸਤਗੀਰ ਨੂੰ ਪਤਾ ਲੱਗਾ ਤੇ ਉਹ ਆਇਆ, ਇਹ ਕਿਵੇਂ ਬੋਲਦੇ ਨੇ, ਲੱਖਾਂ ਪਤਾਲ ਤੇ ਕਾਸ, ਜਦੋਂ ਸੱਤ ਥੱਲੇ ਤੇ ਸੱਤ ਉੱਤੇ। ਇਹ ਜਪਜੀ ਸਾਹਿਬ ਤੇ ਕਹਿ ਰਹੇ ਨੇ। ਅੱਛਾ ਇਹ ਕਰੋ, ਢੇਮਾ ਮਾਰੋ ਇਸ ਫਕੀਰ ਨੂੰ। ਉੱਥੇ ਹੀ ਬਾਹਾਂ ਖੜ ਗਈਆਂ। ਗੁਰੂ ਨਾਨਕ ਜੀ ਨੇ ਦ੍ਰਿਸ਼ਟੀ ਕੀਤੀ, ਫਿਰ ਵੀ ਦਇਆ ਹੀ ਕੀਤੀ। ਕਹਿੰਦੇ ਸਤਿ ਸ੍ਰੀ ਅਕਾਲ। ਇਹ ਬਗਦਾਦ ਵਿੱਚੋਂ ਚੱਲੀ ਹੈ। ਜਿਹੜਾ ਆਪਾਂ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਕਹਿ ਦਿੰਦੇ ਨਾ, ਇਹ ਗੁਰੂ ਨਾਨਕ ਜੀ ਨੇ ਚਲਾਈ ਸੀ, ਪਹਿਲਾਂ ਨਹੀਂ ਸੀ ਹੁੰਦੀ। ਸਤ ਉਹ ਸਦਾ ਹੀ ਹੈ, ਅਕਾਲ ਉਹਦਾ ਨਾਂ ਹੈ, ਅਕਾਲ ਪੁਰਖ ਵੀ ਕਹਿ ਦਿੰਦੇ ਨੇ। ਤੋ ਉੱਥੇ ਹੀ ਬਾਹਾਂ ਖੜ ਗਈਆਂ। ਫਿਰ ਉਹਨੇ ਖਿਮਾ ਮੰਗੀ, ਕਈ ਉਹਨੇ ਬੇਨਤੀਆਂ ਕੀਤੀਆਂ, ਸਵਾਲ ਸੁਲਝੇ ਰੱਖੇ। ਗੁਰੂ ਜੀ ਕਹਿੰਦੇ ਆ, ਤੇਰਾ ਬੇਟਾ ਹੈ ਨਾ? ਹਾਂ ਮਹਾਰਾਜ। ਇਹਨੂੰ ਦਿਖਾ ਦਿਓ ਲੱਖ ਆਕਾਸ਼ ਤੇ ਪਤਾਲ। ਗੁਰੂ ਜੀ ਕਹਿੰਦੇ ਠੀਕ ਹੈ। ਨਾਲ ਹੀ ਤਾਂ ਬੇਟਾ ਪੀਰ ਦਾ ਅੱਖੀਂ ਮੀਟ ਗਿਆ ਹਵਾਈ। ਗੁਰੂ ਜੀ ਕਹਿੰਦੇ ਨੇਤਰ ਬੰਦ ਕਰ। ਚੱਲ ਪਿਆ ਉੱਪਰ ਨੂੰ। ਪਹਿਲਾਂ ਤੇ 1 ਲੱਖ ਆਕਾਸ਼ ਦਿਖਾਏ, ਅੱਗੇ ਹੋਰ ਦੁਨੀਆ, ਅੱਗੇ ਹੋਰ ਦੁਨੀਆ, ਅੱਗੇ ਹੋਰ ਦੁਨੀਆ, ਹੋਰ ਬ੍ਰਹਮੰਡ। ਮਹਾਰਾਜ ਕਹਿੰਦੇ ਹੁਣ ਚੱਲ ਬੇਟਾ ਥੱਲੇ ਨੂੰ। ਲੱਖ ਪਤਾਲ ਥੱਲੇ ਲੈ ਗਏ। ਉੱਥੇ ਵੀ ਗੁਰੂ ਨਾਨਕ ਜੀ ਦੀ ਸੰਗਤ, ਪ੍ਰਸ਼ਾਦ ਪਿਆ ਵਰਤਦਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਹੋ ਰਹੀ ਹੈ। ਕੱਚ ਕੌਲ ਭਰ ਲੈ ਪ੍ਰਸ਼ਾਦ ਦਾ, ਆਪਣੇ ਪਿਤਾ ਜੀ ਨੂੰ ਦੇ ਦੇਈਂ। ਅੱਖਾਂ ਖੋਲ, ਹੱਥ ਵਿੱਚ ਪ੍ਰਸ਼ਾਦ। ਪਿਤਾ ਜੀ ਇਹ ਰੱਬ ਨੇ, ਖੁਦਾ ਨੇ, ਮੈਂ ਲੱਖਾਂ ਆਕਾਸ਼ ਲੱਖਾਂ ਪਤਾਲ ਅੱਖੀਂ ਦੇਖ ਕੇ ਆਇਆ। ਅੱਛਾ ਕਹਿੰਦੇ ਢਹਿ ਚਰਨਾਂ ਤੇ ਪਏ। ਹੁਣ ਜਿਹੜੇ ਕਹਿੰਦੇ ਨੇ ਗੁਰੂ ਨਾਨਕ ਜੀ ਨੇ ਇੰਨੇ ਕੁ ਹਜ਼ਾਰ ਸਫ਼ਰ ਕੀਤਾ, ਉਹਨਾਂ ਨੂੰ ਪੁੱਛੋ ਵੀ ਆਹ ਦੱਸੋ ਨਾ ਕਿੰਨੇ ਕਿਲੋਮੀਟਰ ਆ ਉੱਤੇ ਤੇ ਥੱਲੇ। ਆ ਇੱਕ ਗੱਲ ਦਾ ਹੀ ਅੰਤ ਕੋਈ ਦੱਸ ਦੇਵੇ। ਪੜ੍ਹੇ ਲਿਖੇ ਗੱਲਾਂ ਤਾਂ ਬਥੇਰੀਆਂ ਮਾਰਦੇ ਨੇ, ਕੱਖ ਨਹੀਂ ਇਹਨਾਂ ਦੇ ਪੱਲੇ। ਇਹ ਜੀ ਮਹਾਰਾਜ ਇੰਨੇ ਹਜ਼ਾਰ ਕਿਲੋਮੀਟਰ ਚੱਲੇ ਨੇ, ਜਿਵੇਂ ਕਿਤੇ ਫੀਤਾ ਖਿੱਚੀ ਫਿਰਦੇ ਸੀ ਨਾਲ। ਫਿਰ ਉਹਨੇ ਇੱਕ ਸਵਾਲ ਕੀਤਾ ਦਸਤਗੀਰ ਨੇ, ਮਹਾਰਾਜ ਰੱਬ ਤੋਂ ਪਹਿਲਾਂ ਕੀ ਸੀ?
ਗੁਰੂ ਜੀ ਕਹਿੰਦੇ ਆ ਥਾਲੀ ਵਿੱਚ ਕੀ ਹੈ ਜੀ? ਮਹਾਰਾਜ ਮੋਤੀ ਨੇ ਗਰੀਬ ਨਵਾਜ਼, ਮੋਤੀ। ਅੱਛਾ ਇਹ ਗਿਣ। ਉਹ ਦਸਤਗੀਰ ਗਿਣਦਾ 1 2 3 4। ਗੁਰੂ ਜੀ ਕਹਿੰਦੇ ਗਿਣਤੀ ਸੁਧਾਰ, ਗਿਣਤੀ ਗਲਤ। ਅੱਛਾ 1 2 3 4 5। ਮਹਾਰਾਜ ਕਹਿੰਦੇ ਚੱਜ ਨਾਲ ਗਿਣ, ਤੈਨੂੰ ਗਿਣਤੀ ਕਿਉਂ ਨਹੀਂ ਆਉਂਦੀ? ਕਹਿੰਦਾ ਬਗਦਾਦ ਵਿੱਚ ਮੰਨਿਆ ਫਕੀਰ, ਗਿਣਤੀ ਸਹੀ ਤਰ੍ਹਾਂ ਗਿਣ। ਅੱਛਾ ਮਹਾਰਾਜ ਜੀ 1 2 3। ਗੁਰੂ ਜੀ ਕਹਿੰਦੇ ਤੈਨੂੰ ਕਿਹਾ ਗਿਣਤੀ ਚੱਜ ਨਾਲ ਗਿਣ। ਉਹ ਹੱਥ ਜੋੜ ਕੇ ਬਹਿ ਗਿਆ ਵੀ ਕੀ ਕਰਾਂ ਮਹਾਰਾਜ, ਜਿੱਥੇ ਮੈਂ ਭੁੱਲਾਂ ਮੈਨੂੰ ਟੋਕ ਦਿਓ। ਕਹਿੰਦੇ ਗਿਣ, ਗਿਣ ਮੋਤੀ। ਇੱਕ। ਗੁਰੂ ਜੀ ਨੇ ਹੱਥ ਫੜ ਲਿਆ, ਬਸ ਹੋ ਗਈ ਗਲਤੀ ਤੇਰੇ ਕੋਲ, ਇੱਕ ਤੋਂ ਪਹਿਲਾਂ ਗਿਣ ਜੀ। ਇੱਕ ਤੋਂ ਪਹਿਲਾਂ ਕੁਛ ਨਹੀਂ ਹੈ। ਕਹਿੰਦੇ ਰੱਬ ਤੋਂ ਪਰੇ ਕੁਛ ਨਹੀਂ ਹੈ ਪੀਰ ਜੀ। ਹੁਣ ਸਮਝ ਲੱਗੀ? ਉਹਨੂੰ ਕਹਿੰਦੇ ਆਦ ਸੱਚ, ਉਹ ਸਦਾ ਹੀ ਹੈ। ਇੱਕ ਤਾਂ ਹੁੰਦੀ ਨੇ ਕਈ ਚੀਜ਼ਾਂ ਹੁੰਦੀਆਂ ਪਤਾ ਨਹੀਂ ਹੈ ਕਿ ਨਹੀਂ ਹੈ, ਉਹ ਹੁੰਦੀ ਦੁਬਿਧਾ, ਉਹ ਹੈ। ਤੇ ਇਸ ਕਰਕੇ।